ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਦੇ ਹਾਂ ਹਲਦੀ ਰੋਗ ਬਾਰੇ, ਜਿਹਨੂੰ False Smut ਵੀ ਕਿਹਾ ਜਾਂਦਾ ਹੈ। ਇਸ ਵਾਰੀ ਪੰਜਾਬ 'ਚ ਦੇਖੀਏ ਤਾਂ ਮੁੱਖ ਤੌਰ ਤੇ ਪੀ ਆਰ ਇੱਕ ਸੌ ਛੱਬੀ ਵਿੱਚ ਹਲਦੀ ਰੋਗ ਦਾ ਪ੍ਰਕੋਪ ਬਹੁਤ ਜ਼ਿਆਦਾ ਦੇਖਿਆ ਜਾ ਰਿਹਾ। ਇਸ ਦਾ ਜਿਹੜਾ ਮੁੱਖ ਕਾਰਨ ਹੈ, ਉਹ ਹੈਗਾ ਨਾਈਟ੍ਰੋਜਨ ਖਾਦ ਦੀ ਜ਼ਿਆਦਾ ਮਾਤਰਾ ਜਾਂ ਫਿਰ ਖੇਤ ਵਿੱਚ ਨਮੀ ਹੋਣਾ। ਇਸ ਵਾਰੀ ਮੌਸਮ ਕਰਕੇ ਨਮੀ ਬਹੁਤ ਜ਼ਿਆਦਾ ਹੈ, ਇਸ ਕਾਰਨ ਇਹ ਰੋਗ ਬਹੁਤ ਜ਼ਿਆਦਾ ਫੈਲ ਰਿਹਾ ਹੈ। ਇਸ ਦੇ ਇਲਾਜ ਲਈ ਤੁਸੀਂ ਕੋਈ ਵੀ ਕੋਪਰ ਬੇਸਡ ਫੰਗੀਸਾਈਡ ਜਾਂ ਉਲੀਨਾਸ਼ਕ ਯੂਜ਼ ਕਰ ਸਕਦੇ ਹੋ ਜਾਂ ਕਿਸੇ ਵੀ ਵਧੀਆ ਕੰਪਨੀ ਦਾ ਫੰਗੀਸਾਈਡ ਵਰਤ ਸਕਦੇ ਹੋ, ਪਰੰਤੂ ਇਹ ਧਿਆਨ ਰੱਖੋ ਕਿ ਇਸ ਦੀ ਸਪਰੇਅ ਟਾਈਮ ਤੁਸੀਂ ਖੇਤ ਵਿੱਚ ਐਂਟਰ ਨਾ ਕਰੋ। ਇਹਦੀ ਸਪਰੇਅ ਹਮੇਸ਼ਾ ਬਾਉਂਡਰੀ ਤੋਂ ਹੋ ਕਰੋ, ਕਿਉਂਕਿ ਇਹ ਛੇੜਛਾੜ ਕਰਨ ਨਾਲ ਇਹ ਰੋਗ ਬਹੁਤ ਜ਼ਿਆਦਾ ਫੈਲਦਾ ਹੈ। ਤੇ ਤੁਸੀਂ ਇਹ ਧਿਆਨ ਰੱਖੋ ਕਿ ਖੇਤ ਵਿੱਚ ਨਮੀ ਤੁਹਾਡੇ ਘੱਟ ਤੋਂ ਘੱਟ ਰਹੇ। ਤੇ ਇਹਦੇ ਢੁਕਵੇਂ ਇਲਾਜ ਲਈ ਤੁਸੀਂ ਆਪਣੇ ਨਜ਼ਦੀਕੀ ਕਿਸੇ ਵੀ N F Mega Mart store ਤੋਂ ਸਲਾਹ ਲੈ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।